CIA ਨੂੰ ਕਿਹਾ ਕਿ ਤੁਸੀਂ ਆਪਣੇ ਸੀਕ੍ਰੇਟ ਆਪਰੇਸ਼ਨ ਚਲਾ ਸਕਦੇ ਹੋ ਵੈਨਜ਼ੂਏਲਾ ਦੇ ਵਿੱਚ, ਅਪਰੂਵ ਕਰਦੇ ਕਿ ਤੁਸੀਂ ਜਾ ਕੇ ਉਹਨਾਂ ਦੇ ਦੇਸ਼ ਦੇ ਵਿੱਚ ਗੁਪਤ ਤਰੀਕੇ ਨਾਲ ਜੋ ਕਰ ਸਕਦੇ ਹੋ ਕਰੋ। ਰਾਸ਼ਟਰਪਤੀ ਟਰੰਪ ਨੇ ਜਿਹੜੇ CIA ਨੂੰ, ਯਾਨੀ ਕਿ ਸੈਂਟਰਲ ਇੰਟੈਲੀਜੈਂਸ ਏਜੰਸੀ ਨੂੰ ਇਹ ਕਹਿ ਦਿੱਤਾ ਆ ਕਿ ਤੁਸੀਂ ਹੁਣ ਵੈਨਜ਼ੂਏਲਾ ਦੇ ਵਿੱਚ ਕਾਰਵਾਈ ਕਰ ਸਕਦੇ ਹੋ, ਖੁੱਲ੍ਹ ਕੇ ਕਾਰਵਾਈ ਕਰ ਸਕਦੇ ਹੋ। ਮਾਮਲਾ ਕੀ ਆ ਇਹ? ਜਿਹੜਾ ਦੂਜੇ ਦੇਸ਼ਾਂ ਤੋਂ ਨਸ਼ਾ ਆ ਰਿਹਾ, ਉਹਨੂੰ ਰੋਕਣ ਦੇ ਲਈ CIA ਨੂੰ ਰਾਸ਼ਟਰਪਤੀ ਟਰੰਪ ਨੇ ਖਾਸ ਅਧਿਕਾਰ ਦੇ ਦਿੱਤੇ ਆ। ਮਾਮਲਾ ਇਹ ਹੈ ਕਿ ਰਾਸ਼ਟਰਪਤੀ ਟਰੰਪ ਦਾ ਕਹਿਣਾ ਕਿ ਵੈਨਜ਼ੂਏਲਾ ਤੋਂ ਸਾਡੇ ਦੇਸ਼ ਦੇ ਵਿੱਚ ਨਸ਼ਾ ਆ ਰਿਹਾ ਤੇ ਇਹਨੂੰ ਅਸੀਂ ਰੋਕਣਾ ਆ। ਇਹਦੇ ਲਈ CIA ਨੂੰ ਕਿਹਾ ਕਿ ਤੁਸੀਂ ਆਪਣੇ ਸੀਕ੍ਰੇਟ ਆਪਰੇਸ਼ਨ ਚਲਾ ਸਕਦੇ ਹੋ ਵੈਨਜ਼ੂਏਲਾ ਦੇ ਵਿੱਚ, ਤੁਸੀਂ ਪ੍ਰੈਸ਼ਰ ਵਧਾ ਸਕਦੇ ਹੋ ਦੇਸ਼ ਦੇ ਪ੍ਰੈਜ਼ੀਡੈਂਟ ਦੇ ਉੱਤੇ, ਜਿਹੜੇ ਮਾਡੂਰੋ ਨੇ ਉੱਥੋਂ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਉੱਤੇ। ਜਿਹੜੀ CIA ਆ, ਉਹ ਹੁਣ ਇੱਕ ਤਾਂ ਜਿਹੜੀਆਂ ਕੁਝ ਐਕਟੀਵਿਟੀਜ਼ ਨੇ ਉਹਨਾਂ ਨੂੰ ਲੁਕੋ ਕੇ ਕਰਦੇ ਆ, ਜਿਵੇਂ ਕੋਈ ਇੰਟੈਲੀਜੈਂਸ ਗੈਦਰ ਕਰਨੀ ਆ, ਕੋਈ ਉਹਨਾਂ ਨੂੰ ਸੂਚਨਾ ਚਾਹੀਦੀ ਆ, ਜਾਂ ਕੋਈ ਇਨਫੋਰਮੇਸ਼ਨ ਫੈਲਾਉਣੀ ਆ, ਜਾਂ ਕੋਈ ਟ੍ਰੇਨਿੰਗ ਆ, ਜਾਂ ਕੋਈ ਹੋਰ ਇਦਾਂ ਦੀ ਚੀਜ਼ ਆ। ਕਈ ਵਾਰੀ ਇਹ ਟਾਰਗੇਟਡ ਸਟ੍ਰਾਈਕਸ ਕਰਦੇ ਆ ਕਿ ਐਗਜ਼ੈਕਟ ਡਿਟੇਲ ਜਿਹੜੀਆਂ ਉਹ ਸੀਕ੍ਰੇਟ ਰਹਿੰਦੀ ਆ। ਹੁਣ ਇਹਦਾ ਕਾਰਨ ਕੀ ਆ? ਟਰੰਪ ਨੇ ਇਹਨੂੰ ਅਪਰੂਵ ਕਰ ਦਿੱਤਾ ਇਸ ਆਪਰੇਸ਼ਨ ਨੂੰ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਵੈਨਜ਼ੂਏਲਾ ਦੀਆਂ ਅਥਾਰਟੀਜ਼ ਜਿਹੜੇ ਬੰਦੇ ਕ੍ਰਿਮੀਨਲ ਨੇ, ਜਿਹੜੇ ਬਹੁਤ ਮਾੜੇ ਲੋਕ ਨੇ, ਉਹਨਾਂ ਨੂੰ ਤੇ ਨਾਲ ਉਹਨਾਂ ਦੇ ਡਰੱਗਸ ਨੂੰ, ਨਸ਼ੇ ਨੂੰ, ਸਪੈਸ਼ਲੀ ਕੋਕੇਨ ਤੇ ਫੈਂਟਾਨਿਲ, ਇਹਨਾਂ ਨੂੰ ਸਾਡੇ ਦੇਸ਼ ਦੇ ਵਿੱਚ ਭੇਜ ਰਿਹਾ ਤੇ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ। ਸੋ ਅਸੀਂ ਆਪਣੀ ਜਿਹੜੀ ਸੈਂਟਰਲ ਇੰਟੈਲੀਜੈਂਸ ਏਜੰਸੀ ਆ ਉਹਨੂੰ ਇਹ ਅਧਿਕਾਰ ਦਿੰਦੇ ਆ ਜਾਂ ਉਹਨੂੰ ਅਸੀਂ ਅਪਰੂਵ ਕਰਦੇ ਹਾਂ ਕਿ ਤੁਸੀਂ ਜਾ ਕੇ ਉਹਨਾਂ ਦੇ ਦੇਸ਼ ਦੇ ਵਿੱਚ ਗੁਪਤ ਤਰੀਕੇ ਨਾਲ ਜੋ ਕਰ ਸਕਦੇ ਹੋ ਕਰੋ। ਸੋ ਅਸੀਂ ਆਪਣੇ ਦੇਸ਼ ਦੇ ਵਿੱਚ ਹਥਿਆਰ ਤੇ ਨਸ਼ਾ ਨਹੀਂ ਆਉਣ ਦੇਣਾ। ਕੱਲ੍ਹ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਵੈਨਜ਼ੂਏਲਾ ਤੋਂ ਆ ਰਹੀ ਇੱਕ ਬੋਟ ਜਿਹਦੇ ਵਿੱਚ 6 ਜਣੇ ਸੀਗੇ, ਉਹਨਾਂ ਨੂੰ ਇਹਨਾਂ ਨੇ ਉਡਾ ਦਿੱਤਾ ਬੰਬ ਦੇ ਨਾਲ। ਸਿੱਧਾ ਇੱਕ ਆਰਮਡ ਕਨਫਲਿਕਟ ਦੇ ਵਿੱਚ ਨੇ ਇਹ। ਹੁਣ ਇਹ ਸਾਰੇ ਕੁਝ ਦੇ ਵਿੱਚ ਜਿਹੜੇ ਟਰੰਪ ਨੇ ਉਹਨਾਂ ਨੇ ਇਹ ਕਿਹਾ ਕਿ ਅਮਰੀਕਾ ਨੂੰ ਆਪਣੇ ਜਿਹੜੇ ਸਮੁੰਦਰੀ ਆਪਰੇਸ਼ਨ ਨੇ, ਸੀ ਆਪਰੇਸ਼ਨ ਨੇ, ਉਹਨਾਂ ਨੂੰ ਅਸੀਂ ਐਕਸਪੈਂਡ ਕਰ ਰਹੇ ਹਾਂ, ਲੈਂਡ ਬੇਸਡ ਸਟ੍ਰਾਈਕ ਦੇ ਉੱਤੇ ਵੀ ਜਾ ਰਹੇ ਹਾਂ। ਕੱਲ੍ਹ ਇਹਨਾਂ ਨੇ ਪਾਣੀਆਂ ਦੇ ਵਿੱਚ ਉਹ ਕਿਸ਼ਤੀ ਨੂੰ ਤਬਾਹ ਕੀਤਾ ਤੇ ਇਹ ਕਹਿੰਦੇ ਅਸੀਂ ਹੁਣ ਵੈਨਜ਼ੂਏਲਾ ਦੀ ਧਰਤੀ ਦੇ ਉੱਤੇ ਜਾ ਕੇ ਵੀ ਇਸ ਤਰੀਕੇ ਦੇ ਨਾਲ ਜਿਹੜੀ ਕਾਰਵਾਈਆਂ ਕਰਾਂਗੇ। ਅਮਰੀਕਾ ਦੀ ਨੇਵੀ ਪਹਿਲਾਂ ਹੀ ਕੈਰੇਬੀਅਨ ਵਾਟਰਸ ਨੂੰ ਕੰਟਰੋਲ ਕਰਦੀ ਆ, ਜਿੰਨਾ ਵੀ ਉਹਦੇ ਦੇਸ਼ ਦੇ ਆਲੇ ਦੁਆਲੇ ਵੈਨਜ਼ੂਏਲਾ ਦੇ ਹੈਗਾ। ਵੈਨਜ਼ੂਏਲਾ ਇਸ ਗੱਲ ਤੋਂ ਬਹੁਤ ਨਾਰਾਜ਼ ਆ। ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਨੇ ਮਾਡੂਰੋ, ਉਹਨਾਂ ਨੇ ਇਸ ਚੀਜ਼ ਨੂੰ ਬਹੁਤ ਕੰਡੈਮ ਕੀਤਾ ਕਿ ਜਿਹੜੇ CIA ਆ ਇਹ ਇਤਿਹਾਸ ਨੂੰ ਦੁਹਰਾ ਰਹੀ ਆ ਤੇ ਇਧਰਲੇ ਪਾਸੇ ਲੈਟਿਨ ਅਮਰੀਕਾ ਦੇ ਵਿੱਚ ਤਖਤਾ ਪਲਟਣ ਦੀ ਕੋਸ਼ਿਸ਼ ਕਰ ਰਹੇ ਆ। ਜਿਹੜੀ ਮਿਨਿਸਟਰੀ ਆ ਵੈਨਜ਼ੂਏਲਾ ਦੀ ਫੋਰਨ ਮਿਨਿਸਟਰੀ ਆ, ਉਹਨਾਂ ਨੇ ਕਿਹਾ ਕਿ ਇਹ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਆ, ਅਮਰੀਕਾ ਇਦਾਂ ਨਹੀਂ ਕਰ ਸਕਦਾ। ਉਹ ਕਹਿੰਦੇ ਅਸੀਂ ਸਿੱਧੀ ਕੰਪਲੇਂਟ ਕਰਾਂਗੇ ਯੂਨਾਈਟਿਡ ਨੇਸ਼ਨ ਦੇ ਵਿੱਚ। CIA ਹੁਣ ਕੀ ਕਰ ਰਹੀ ਆ? ਜਿਹੜੇ ਸੋਰਸਸ ਉਹ ਦੱਸ ਰਹੇ ਆ ਕਿ CIA ਨੇ ਹੁਣ ਜ਼ਿਆਦਾ ਬੰਦੇ ਆਪਣੇ ਕੈਰੇਬੀਅਨ ਤੇ ਉੱਥੇ ਸੈਂਟਰਲ ਅਮਰੀਕਾ ਦੇ ਵਿੱਚ ਭੇਜ ਦਿੱਤੇ ਆ ਤਾਂ ਕਿ ਉੱਥੋਂ ਇੰਟੈਲੀਜੈਂਸ ਆ ਸਕੇ, ਸਪੈਸ਼ਲੀ ਜਿਹੜੀਆਂ ਉੱਥੋਂ ਦੀ ਡਰੱਗ ਟ੍ਰੈਫਿਕਿੰਗ ਨੈਟਵਰਕ ਨੇ ਉਹਦੇ ਬਾਰੇ। ਪਰ ਇਹਦੇ ਨਾਲ ਹੀ ਉਹ ਡਾਇਰੈਕਟਲੀ ਇਨਵੋਲਵ ਨਹੀਂ ਹੋਏ ਇਹਨਾਂ ਹਮਲਿਆਂ ਦੇ ਵਿੱਚ। CIA ਦੇ ਡਰੋਨ ਜਿਹੜੇ ਆ ਉਹ ਮੋਨੀਟਰ ਕਰ ਰਹੇ ਆ ਡਰੱਗ ਲੈਬਸ ਮੈਕਸੀਕੋ ਦੇ ਵਿੱਚ। ਰਾਸ਼ਟਰਪਤੀ ਟਰੰਪ ਬਹੁਤ ਦ੍ਰਿੜ ਨੇ ਇਸ ਗੱਲ ਤੇ ਵੀ ਮੈਂ ਨਸ਼ਾ ਨਹੀਂ ਆਉਣ ਦੇਣਾ ਇੱਧਰ, ਚਾਹੇ ਉਧਰਲੇ ਬਾਰਡਰ ਤੋਂ ਹੋਵੇ, ਚਾਹੇ ਸਮੁੰਦਰ ਚੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ। ਦੋ ਹੀ ਬਾਰਡਰ ਲੱਗਦੇ ਆ ਇਹਨਾਂ ਨੂੰ, ਅਮਰੀਕਾ ਨੂੰ, ਜਾਂ ਕੈਨੇਡਾ ਵਾਲਾ ਬਾਰਡਰ ਸਭ ਤੋਂ ਲੰਬਾ ਉਧਰਲੇ ਪਾਸੇ ਮੈਕਸੀਕੋ ਵਾਲਾ ਆ, ਤੀਜਾ ਰਸਤਾ ਸਮੁੰਦਰ ਦੇ ਰਾਹੀਂ ਆ। ਹੁਣ ਇਹਨਾਂ ਨੇ ਇੱਧਰ ਕੈਨੇਡਾ ਤੇ ਸਖਤੀ ਕਰ ਦਿੱਤੀ ਵੀ ਤੁਸੀਂ ਡਿਫੈਂਸ ਵਧਾਓ, ਜਿਹਦੇ ਤਹਿਤ ਇੱਥੇ ਟੈਰਿਫ ਲਾਏ ਗਏ ਆ ਤੇ ਸਾਰਾ ਕੁਝ ਕੈਨੇਡਾ ਵਾਲੇ ਕਰ ਰਹੇ ਆ। ਕਿੰਨੇ ਮਿਲੀਅਨ ਡਾਲਰ ਜਿਹੜਾ ਉਹ ਉਹਨਾਂ ਨੇ ਹੈਲੀਕਾਪਟਰ ਤੇ ਉਹ ਪੈਟਰੋਲਿੰਗ ਦੇ ਉੱਤੇ ਲਾ ਦਿੱਤਾ। ਉਧਰ ਮੈਕਸੀਕੋ ਤੇ ਟੈਰਿਫ ਲਾ ਦਿੱਤੇ ਕਿ ਤੁਸੀਂ ਇਸ ਬਾਰਡਰ ਤੇ ਸਖਤੀ ਕਰੋ। ਸਮੁੰਦਰ ਚੋਂ ਕਹਿੰਦੇ ਜਿਹੜਾ ਆਇਆ ਅਸੀਂ ਬੰਬ ਮਾਰ ਕੇ ਉਡਾ ਦੇਣਾ, ਨਾ ਅਸੀਂ ਫੜਨਾ, ਨਾ ਉਹਦੇ ਤੇ ਕੇਸ ਚਲਾਉਣਾ, ਨਾ ਕੋਈ ਗੱਲਬਾਤ ਕਰਨੀ ਆ, ਕਿਉਂਕਿ ਆਰਮਡ ਕਨਫਲਿਕਟ, ਲੜਾਈ ਆ। ਉਹ ਕਹਿੰਦੇ ਸਿੱਧੀ ਜਿਹੜੀ ਰਾਸ਼ਟਰਪਤੀ ਟਰੰਪ ਨੇ ਕਹੀ ਵੀ ਜਿੱਦਾਂ ਦੋ ਦੇਸ਼ਾਂ ਦੀ ਲੜਾਈ ਹੁੰਦੀ, ਅਸੀਂ ਉਸ ਲੜਾਈ ਦੇ ਵਿੱਚੋਂ ਲੰਘ ਰਹੇ ਹਾਂ। ਟਰੰਪ ਦੇ ਐਡਵਾਈਜ਼ਰ ਕਈ ਇਸ ਚੀਜ਼ ਨਾਲ ਸਹਿਮਤ ਨੇ, ਕਈ ਸਹਿਮਤ ਨਹੀਂ ਹੈ, ਜਿਹੜੇ ਕਿ ਅਮਰੀਕਾ ਨੂੰ ਇਹ ਕੀ ਕਰਨਾ ਚਾਹੀਦਾ ਜਾਂ ਇਸ ਜਿਹੜਾ ਉਹਨੂੰ ਚੱਕ ਦੇਣਾ ਚਾਹੀਦਾ ਮਡੂਰੋ ਨੂੰ, ਉੱਥੇ ਜਿਹੜਾ ਉਹਨਾਂ ਦਾ ਪ੍ਰੈਜ਼ੀਡੈਂਟ ਆ ਤਖਤਾ ਪਲਟ ਦੇਣਾ ਚਾਹੀਦਾ। ਜਿਵੇਂ ਸੈਕਟਰੀ ਆਫ ਸਟੇਟ ਨੇ ਮਾਰਕੋ ਰੂਬੀਓ ਜਾਂ CIA director ਨੇ ਜੌਨ ਰੈਟਕਲਾਫ, ਉਹਨਾਂ ਨੇ ਇਸ ਚੀਜ਼ ਦੀ ਸਪੋਰਟ ਕੀਤੀ ਆ ਵੀ ਠੀਕ ਆ। ਦੂਜੇ ਜਿਹੜੇ ਥੋੜ੍ਹੇ ਜਿਹੇ ਇਸ ਕੰਮ ਦੇ ਨਾਲ ਚਿੰਤਤ ਆ ਕਿ ਉਸ ਖੇਤਰ ਦੇ ਵਿੱਚ ਜਿਹੜਾ ਰੀਜਨਲ ਬੈਕਲੈਸ਼ ਹੋ ਸਕਦਾ, ਉਲਟਾ ਸਾਡਾ ਨੁਕਸਾਨ ਉੱਥੇ ਕਿਤੇ ਨਾ ਕਿਤੇ ਹੋ ਸਕਦਾ। ਹੁਣ ਕੈਰੇਬੀਅਨ ਦੇ ਵਿੱਚ ਮਿਲਟਰੀ ਸਟ੍ਰਾਈਕ ਹੋ ਰਹੀਆਂ, ਜਿੱਦਾਂ ਤੁਹਾਡੇ ਨਾਲ ਪਹਿਲਾਂ ਜ਼ਿਕਰ ਕੀਤਾ। ਹੁਣ ਤੱਕ ਇਹਨਾਂ ਨੇ ਜਿੰਨੀਆਂ ਸਟ੍ਰਾਈਕ ਕੀਤੀਆਂ ਇਹਦੇ ਕੈਰੇਬੀਅਨ ਸੀ ਦੇ ਵਿੱਚ, 27 ਜਣੇ ਇਹਨਾਂ ਨੇ ਨਸ਼ਾ ਲੈ ਕੇ ਆਉਂਦੇ ਇੱਧਰ ਨੂੰ ਮਾਰ ਦਿੱਤੇ ਆ। ਸੋ ਆਪਰੇਸ਼ਨ US special force ਨੇ ਕੀਤੇ ਆ, ਨਾ ਕਿ CIA ਨੇ ਕੀਤੇ ਆ, ਭਾਵੇਂ ਕਿ CIA information ਇਹਨਾਂ ਦੇ ਨਾਲ ਸ਼ੇਅਰ ਕਰਦੀ ਆ। ਸੋ ਇਹ ਮਾਮਲਾ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਆ ਤੇ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਵੈਨਜ਼ੂਏਲਾ ਜਾਂ ਉਧਰਲੇ ਪਾਸਿਓਂ ਨਸ਼ੇ ਨੂੰ ਰੋਕਣ ਲਈ ਸਰਕਾਰ ਹੋਰ ਕੀ ਕੀ ਕਰਦੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।